ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਗੁਰੂਸਰ ਗਿੱਦੜਬਾਹਾ ਬਲਾਕ ਦਾ ਜੀ, ਇੱਥੇ ਡਿੰਪੀ ਢਿੱਲੋਂ ਆਇਆ ਸੀ, ਜਿਹਨੂੰ ਕਿ ਠੱਲ ਕੇ ਇੱਥੇ ਸਵਾਲ ਜਵਾਬ ਕੀਤੇ।
MLA ਸਾਹਿਬ, ਸਾਡੀਆਂ ਇੱਕ ਦੋ ਗੱਲਾਂ ਕਰਨੇ ਸੀ। ਪਹਿਲੀ ਗੱਲ ਤਾਂ ਸਾਡੀ ਇਹ ਸੀ ਵੀ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਜੀ ਔਰ ਅਸੀਂ ਦਿੱਲੀ ਵੱਲ ਹੀ ਜਾ ਰਹੇ ਸੀ। ਉਹ ਵੱਖਰੀ ਗੱਲ ਹੈ ਕਿ ਹਰਿਆਣੇ ਨੇ ਸਾਨੂੰ ਰੋਕਿਆ, ਪਰ ਤੁਸੀਂ ਉੱਥੇ ਸਾਨੂੰ, ਅਸੀਂ ਬੈਠੇ, ਸਾਲ ਭਰ ਬੈਠੇ ਰਹੇ, ਸਾਡੀ ਗੱਲਬਾਤ ਚੱਲ ਪਈ, ਡੱਲੇਵਾਲ ਦੇ ਮਰਨ ਵਰਤ ਤੇ ਬੈਠ ਗਏ, ਉਹਨਾਂ ਨਾਲ ਸਾਡੀ ਗੱਲ ਚੱਲੀ, ਚੰਡੀਗੜ੍ਹ ਸਾਡੀ ਮੀਟਿੰਗ ਚੱਲ ਰਹੀ ਹੈ, ਤੁਹਾਡੇ ਮੰਤਰੀ ਉੱਥੇ ਜਾ ਕੇ ਇਹ ਗੱਲ ਕਹਿ ਰਹੇ ਨੇ ਵੀ ਸਾਡਾ ਕੋਈ ਖਤਰਾ ਨਹੀਂ, ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਅਸੀਂ ਉਠਾਵਾਂਗੇ ਨਹੀਂ। ਤੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪ ਚਪੀਤੇ ਉਠਾਇਆ ਗਿਆ ਔਰ ਇੰਨੀ ਜ਼ਿਆਦਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੱਟ ਹੋਣ ਦੇ ਨਾਤੇ, ਜ਼ਿਮੀਂਦਾਰ ਹੋਣ ਦੇ ਨਾਤੇ ਮੈਂ ਵੀ ਕਿਸਾਨ ਦਾ ਪੁੱਤ ਹਾਂ।
ਬਿਲਕੁਲ।
ਜੋ ਕੁਝ ਹੋਇਆ, ਹੋਇਆ ਤਾਂ ਦੇਖੋ ਮਾੜਾ ਹੀ ਹੈ। ਠੀਕ ਹੈ, ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ। ਬਿਲਕੁਲ। ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ।
ਠੀਕ।
ਪਰ ਹੁਣ ਮੈਨੂੰ ਵੀ ਅਜੇ ਤਾਈਂ ਇਹ ਸਮਝ ਨਹੀਂ ਆਈ ਵੀ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵੱਡਾ ਕਦਮ ਚੱਕਣਾ ਪਿਆ, ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੇ, ਆਪਾਂ ਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਕੋਈ ਪੰਜਾਬ 'ਚ ਬੁਲਾਇਆ ਸੀ।
ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ, ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਆਪਾਂ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਹੈ, ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਨੇ
ਟੀਮ ਨਹੀਂ, ਬੀ ਟੀਮ ਸਿੱਧ ਹੋ ਗਈ ਜੀ, ਹੈ ਹੀ ਬੀ ਟੀਮ ਨਹੀਂ, ਸਾਰੀ ਸਾਰੀ ਬੀਜੇਪੀ ਹੈ।
ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਣਾ ਔਰ ਬਹੁਤ ਸਾਰੇ ਸਾਡੇ ਏਰੀਏ ਦੇ ਵਿੱਚ ਪਾਣੀ ਮਾੜਾ ਔਰ ਇਹਦੇ ਵਿੱਚ ਹਾਈਬ੍ਰਿਡ ਕਿਸਮ ਹੈ ਜਿਹੜੀ ਝੋਨੇ ਦੀ, ਉਹ ਹੀ ਪ੍ਰਫੁੱਲਤ ਹੁੰਦੀ ਹੈ, ਦੂਜਾ ਵੈਰਾਈਟੀਆਂ ਲੱਗਦੀਆਂ ਨਹੀਂ। ਤਾਂ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀਜ ਨੂੰ ਬੈਨ ਕਰ ਦਿੱਤਾ, ਪੂਸਾ 44 ਨੂੰ ਬੈਨ ਕਰ ਦਿੱਤਾ, ਉਹਦਾ ਅਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਆਹ ਫਸਲ ਬੀਜੋ। ਦੇਖੋ ਜਿੰਨੇ ਪੈਸਿਆਂ ਦੀ ਫਸਲ ਇੱਕ ਏਕੜ ਦੇ ਵਿੱਚੋਂ ਹੁੰਦਾ ਸੀ ਹਾਈਬ੍ਰਿਡ ਝੋਨਾ, ਮੰਨ ਲਓ 50,000 ਦਾ ਹੁੰਦਾ ਸੀ, ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ। ਨਰਮਾ ਆਪਣੇ ਏਰੀਏ 'ਚ ਹੁੰਦਾ ਨਹੀਂ, ਬਿਲਕੁਲ ਸੁੰਡੀ ਪੈ ਜਾਂਦੀ ਆ, ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਅਲਟਰਨੇਟਿਵ ਕੀ ਦਿੱਤਾ? ਉਹ ਕਿਸਾਨ ਤਾਂ ਪਹਿਲਾਂ ਹੀ ਵਿਚਾਰੇ ਮਰੇ ਪਏ ਨੇ ਜਿੱਥੇ ਪਾਣੀ ਦਾ, ਧਰਤੀ ਦਾ ਪਾਣੀ ਮਾੜਾ ਹੈ, ਉਹਨਾਂ ਦਾ ਬੀਜ ਤੁਸੀਂ ਬੰਦ ਕਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹੁਣ ਸਹੀ ਦਿਲ ਦੀ ਗੱਲ ਦੱਸਾਂ, ਮੇਰੇ ਤਾਂ ਆਪਦੇ ਹਾਈਬ੍ਰਿਡ ਹੁੰਦਾ। ਸਹੀ ਪੁੱਛੋ।
ਠੀਕ ਹੈ।
ਮੈਂ 80-90 ਕਿੱਲੇ ਝੋਨਾ ਲਾਉਣਾ ਜੀ, ਮੇਰੇ ਆਪ ਦਾ ਖੇਤ ਆ, ਇਹਦੇ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਤਾਂ, ਪਾਣੀ ਮਾੜਾ।
ਫਿਰ
ਸੁਣੋ, ਮੈਨੂੰ ਤਾਂ ਤੁਹਾਡੇ ਨਾਲੋਂ ਵੱਧ ਆਪ ਨੂੰ ਟੈਨਸ਼ਨ ਹੋਈ ਪਈ ਆ। ਅਗਲੀ ਗੱਲ,
ਫਿਰ ਅਸੀਂ ਧਰਨਾ ਲਾਵਾਂਗੇ, ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ।
ਮੇਰੀ ਬੇਨਤੀ ਤਾਂ ਸੁਣ ਲਓ ਜੀ, ਮੇਰੀ ਬੇਨਤੀ ਸੁਣ ਲਓ ਕਿ ਮੈਂ ਨਾ ਉਹਨਾਂ ਨੂੰ, ਆਪਣੇ ਸ਼ੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਕਿ ਯਾਰ ਇਹ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੈਨ ਕਰਤਾ?
ਠੀਕ ਹੈ ਜੀ।
ਤੁਸੀਂ ਚੱਕਣਾ, ਅੱਗੇ ਵੀ ਆਪਾਂ ਚੱਕੀ ਜਾਂਦੇ ਆ ਵੀ ਹੁਣ ਹੋਰ ਚੱਕੀ ਜਾਂਦੇ। ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਇਆ ਜਾ ਕੇ। ਕਹਿੰਦੇ ਇਹਦੇ 'ਚ ਜਿਹੜੀ ਫਸਲ ਕਹਿੰਦੇ 80 ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਨਾ, ਉਹਦੇ 'ਚ ਟੁੱਟ ਭੱਜ ਐਡੀ ਕੁ ਜ਼ਿਆਦਾ ਹੁੰਦੀ ਆ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀ। ਅਸੀਂ ਜਾ ਕੇ ਪਿੱਟੇ ਆ ਵੀ ਸਾਡਾ ਇਸ ਤੋਂ ਹਾਈਬ੍ਰਿਡ ਤੋਂ ਖਹਿੜਾ ਛੁਡਾਓ। ਮੈਂ ਇਹ ਵੀ ਕਿਹਾ, ਮੈਂ ਕਿਹਾ ਯਾਰ ਫਿਰ ਤਾਂ ਤੁਸੀਂ ਸਾਡੀਆਂ ਜੜ੍ਹਾਂ 'ਚ ਬਹਿ ਗਏ। ਉਹ ਕਹਿੰਦਾ ਜੀ ਜਿਹੜੀ ਫਸਲ 100 ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਆ, ਕਹਿੰਦੇ ਉਹਦੇ 'ਚ ਸਾਡਾ ਨੁਕਸਾਨ ਨਹੀਂ।
ਚਲੋ ਅਸੀਂ ਮੰਨ ਲਿਆ।
ਅਸਲ ਕਹਾਣੀ ਇਹ ਹੈ।
ਹੋ ਸਕਦਾ ਸ਼ੈਲਰਾਂ ਵਾਲਾ ਕਿਹਦਾ, ਅਸੀਂ ਇਹ ਚਾਹੁੰਦੇ ਹਾਂ, ਸਾਨੂੰ ਉਹ ਨੁਕਸਾਨ ਹੁੰਦਾ। ਸਾਡਾ ਇਹੀ ਮਤਲਬ ਹੈ ਵੀ ਘੱਟੋ ਘੱਟ ਉਸ ਕਿਸਾਨ ਲਈ ਤੁਸੀਂ ਕੀ ਸੋਚਦੀ ਹੈ ਤੁਹਾਡੀ ਸਰਕਾਰ, ਜਿਸ ਦੇ ਖੇਤ ਦੇ ਵਿੱਚ ਝੋਨਾ ਲੱਗਦਾ ਸੀ, ਉਹਨੂੰ ਅਲਟਰਨੇਟਿਵ ਕੀ ਦੇ ਰਹੇ ਹੋ?
ਦੇਖੋ, ਅਲਟਰਨੇਟਿਵ ਤਾਂ ਬਹੁਤ ਆ।
ਕਿਹੜੇ ਕਿਹੜੇ?
ਭਾਜੀ, ਕਿੰਨੇ ਹੀ ਅਲਟਰਨੇਟਿਵ ਆ।
ਕੋਈ ਪਤਾ ਲੱਗਿਆ ਸੀ ਲੋਕਾਂ ਨੂੰ ਦੱਸੀਏ ਜਾ ਕੇ ਵੀ ਆਹ ਬੀਜ ਸਕਦੇ ਤੁਸੀਂ?
ਆਪਾਂ ਮੱਕੀ ਲਾ ਸਕਦੇ ਹਾਂ।
ਅੱਛਾ।
ਮੱਕੀ ਲਾ
ਮੱਕੀ ਵੀ ਮਾੜੇ ਪਾਣੀ 'ਚ ਨਹੀਂ ਹੁੰਦੀ। ਬੋਰਾਂ ਦੇ ਪਾਣੀ, ਧਰਤੀ ਦੇ ਜਿੱਥੇ ਇੱਕ ਨੰਬਰ ਪਾਣੀ ਜ਼ਰੂਰ ਹੁੰਦੀ, ਅਸੀਂ ਮੰਨਦੇ ਹਾਂ ਗੱਲ, ਪਰ ਇਹ ਜਿੱਥੇ ਮਾੜਾ ਪਾਣੀ ਉੱਥੇ ਮੱਕੀ ਨਹੀਂ ਹੁੰਦੀ।
ਮੰਤਰੀ ਜੀ, ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਵਾਹਣ 'ਚ?
ਮੱਕੀ।
ਤੁਹਾਡੇ ਬੋਲ ਮੁਬਾਰਕ ਜੀ, ਅਜੇ ਮੈਂ ਬਣਿਆ ਨਹੀਂ ਭਾਈ ਸਾਹਿਬ।
ਸਰਕਾਰ ਨਾਲ ਹੈ ਜੀ,
ਨਹੀਂ, ਕੋਈ ਗੱਲ ਨਹੀਂ।
ਬਾਈ ਜੀ, ਇੱਕ ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਕਿ ਝੰਡੇ ਲੈ ਕੇ ਵਿਹਲੜਾ ਸਾਡੇ ਅੱਗੇ ਆ ਜਾਂਦੇ ਆ।
ਅੱਛਾ, ਉਸ ਤੋਂ ਅਗਲੀ ਗੱਲ ਹੈ
ਕੌਣ ਕਹਿੰਦਾ?
ਆਪਣੇ ਸਪੀਕਰ ਸਾਹਿਬ ਸੰਧਵਾਂ, ਕਿਉਂਕਿ ਇਹ ਵਿਹਲੜਾਂ ਨੇ ਤੁਹਾਡੀ ਸਰਕਾਰ ਬਣਾਈ ਹੈ ਜੀ।
ਕੁਲਤਾਰ ਸਿੰਘ ਸੰਧਵਾਂ ਦਾ।
ਤੁਸੀਂ ਆ ਕੇ ਉੱਥੇ ਧਰਨੇ ਦੇ ਵਿੱਚ ਬੈਠਦੇ ਸੀ ਸਾਡੇ 'ਚ, ਉਹ ਦੇਣ ਆ ਜਿਹੜੀ ਕਿ ਤੁਹਾਡੀ ਸਰਕਾਰ ਬਣੀ, ਠੀਕ ਹੈ ਜੀ। ਉਸੇ ਸਰਕਾਰ ਦੇ ਵਿੱਚ ਹੁਣ ਤੁਸੀਂ ਵੀ ਗਿਣਤੀ ਦੇ ਵਿੱਚ ਆ ਗਏ ਹੋ ਤੇ ਪਰ ਆਪਣਾ ਜਿਹੜਾ ਏਰੀਆ, ਇਸ ਏਰੀਏ ਨੂੰ ਬੜਾ ਬਚਾ ਕੇ ਰੱਖੋ। ਅਸੀਂ ਧੰਨਵਾਦ ਕਰਦੇ ਕਿ ਤੁਸੀਂ ਐਮਐਲਏ ਬਣੇ ਹੋ, ਪਰ ਸਾਡਾ ਜਿਹੜਾ ਹਾਈਬ੍ਰਿਡ ਝੋਨੇ ਦਾ ਇਹ ਮਸਲਾ ਹੱਲ ਕਰਾਓ, ਕਿਉਂਕਿ ਸਾਡੇ ਪਾਣੀ ਬਹੁਤ ਮਾੜੇ ਆ।
ਮੈਂ ਤੁਹਾਡੀ ਆਵਾਜ਼ ਉਠਾਊਂਗਾ ਭਾਈ ਸਾਹਿਬ, ਬਿਲਕੁਲ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਮੈਨੂੰ ਤੁਹਾਡੇ ਨਾਲ ਵੱਧ ਤਾਂ ਮੈਨੂੰ ਆਪ ਨੂੰ ਦਰਦ ਆ, ਪਰ ਜਿਹੜੀ ਆਹ ਗੱਲ ਕਹਿਣੀ ਆ ਜੀ, ਮੈਂ ਇਸ ਗੱਲ ਦੀ ਸਖਤ ਨਿੰਦਿਆ ਕਰਦਾ, ਕਿਉਂਕਿ ਜਿੰਨਾ ਔਖਾ ਕਿਸਾਨ ਆ ਨਾ ਜੀ, ਸਹੀ ਮਾਇਨਿਆਂ 'ਚ ਦਿਲ ਤੋਂ ਬੋਲਦਾ ਮੈਂ ਐਜ਼ ਲੀਡਰ ਹਾਂ।
ਤੁਹਾਡੀ ਹੱਡ ਬੀਤੀ ਵੀ।
ਹਾਂ, ਮੇਰੀ ਹੱਡ ਬੀਤੀ ਵੀ ਹੈ ਜੀ। ਜਿੰਨਾ ਔਖਾ ਆਪਾਂ ਪੈਸਾ ਕਮਾਉਣੇ ਆ, ਕੋਈ ਨਾ ਕੋਈ ਇੰਡਸਟਰੀਲਿਸਟ, ਨਾ ਕੋਈ ਨੌਕਰੀ ਵਾਲਾ, ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਦੀ ਜੇਬ 'ਚ ਪੈਂਦਾ ਤਾਂ ਉਹ ਆਪਾਂ
ਅਗਲਾ ਸਾਡਾ ਸਵਾਲ ਸੀਗਾ ਜੀ ਇੱਕ ਵੀ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਰਹਿੰਦ ਖੂੰਹਦ ਲੋਕ ਅੱਗ ਲਾਉਂਦੇ ਨੇ, ਉਦੋਂ ਸਾਡਾ ਸੈਟੇਲਾਈਟ ਕੰਮ ਕਰਦਾ, ਸਾਡੇ ਪੁਲਿਸ ਮੁਲਾਜ਼ਮ ਵੀ ਸਾਰਾ ਅਮਲਾ ਦਮਲਾ ਬੜੀ ਜਲਦੀ ਪਹੁੰਚ ਜਾਂਦਾ ਵੀ ਅੱਗ ਲੱਗੀ ਪਈ, ਅੱਗ ਲੱਗੀ। ਅੱਜ ਇੰਨੀਆਂ ਕਣਕਾਂ ਸੜ ਰਹੀਆਂ ਨੇ, ਇਹ ਉਸ ਤਰੀਕੇ ਦੀ ਕਾਰਵਾਈ ਅੱਜ ਕਿੰਨੀ ਕੁ ਹੋ ਰਹੀ ਹੈ ਖਾਸ ਤਰੀਕੇ ਨਾਲ? ਵੀ ਮੂਹਰੇ ਅਮਲਾ ਪਹਿਲਾਂ ਮੂਹਰੇ ਜਾ ਕੇ ਕਿਸਾਨ ਮਜ਼ਦੂਰ, ਅੱਜ ਸਾਰਾ ਕੁਝ ਕਿਸਾਨ ਹੀ ਕਰ ਰਿਹਾ। ਠੀਕ ਹੈ, ਇੱਕ ਮਿੰਟ। ਔਰ ਜਿਹੜਾ ਉਸ ਟਾਈਮ ਦੇ ਉੱਤੇ ਕਿੰਨੇ ਕੇਸ ਹੋਏ, ਉਹਨਾਂ ਨੂੰ ਡਬਲ ਜੁਰਮਾਨਾ ਕੀਤਾ ਗਿਆ। ਅੱਜ ਵੀ ਸਾਡਾ ਪ੍ਰਸ਼ਾਸਨ ਜਿਹੜਾ ਐਸਡੀਐਮ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਐਸਐਚਓ ਚੌਂਕੀ ਦੋਦੇ ਦੇ ਬੈਠੇ ਹੋਣ, ਉਹ ਵੀ ਇਹ ਗੱਲ ਕਰਦੇ ਨੇ ਵੀ ਯਾਰ ਛੇਤੀ ਆਓ ਸਾਡੇ ਕੋਲੇ ਆ ਕੇ ਤੁਸੀਂ ਜ਼ਮਾਨਤਾਂ ਕਰਵਾਓ ਤੁਹਾਡੀ, ਅਸੀਂ ਐਫਆਈਆਰ ਕਰ ਰਹੇ ਹਾਂ, ਜੁਰਮਾਨੇ ਭਰ ਰਹੇ ਹਾਂ। ਉਹਨਾਂ ਲੋਕਾਂ ਤੇ ਇੰਨਾ ਤਸ਼ੱਦਦ ਕੀਤਾ ਜਾਂਦਾ, ਜਦੋਂ ਕਿ ਕੈਬਨਿਟ ਦੇ ਮੰਤਰੀ ਪਿਊਸ਼ ਗੋਇਲ ਵਰਗੇ ਖੁਦ ਕਹਿੰਦੇ ਨੇ ਕਿ ਝੋਨੇ ਦੀ ਪਰਾਲੀ ਦਾ ਧੂੰਆਂ ਤਾਂ ਦਿੱਲੀ ਜਾਂਦਾ ਹੀ ਨਹੀਂ। ਐਨਜੀਟੀ ਨੇ ਖੁਦ ਕਹਿ ਦਿੱਤਾ, ਐਨਜੀਟੀ ਦੇ ਮੈਂਬਰ ਨੇ ਕਹਿ ਦਿੱਤਾ ਕਿ ਜਿਹੜਾ ਝੋਨੇ ਦੀ ਪਰਾਲੀ ਦਾ ਧੂੰਆਂ ਦਿੱਲੀ ਨਹੀਂ ਜਾਂਦਾ, ਪਰ ਫੇਰ ਵੀ ਲੋਕਾਂ ਦੇ ਉੱਤੇ ਤਸ਼ੱਦਦ ਢਾਇਆ ਜਾ ਰਿਹਾ। ਇਹਦੀ ਆਵਾਜ਼ ਤਾਂ ਘੱਟੋ ਘੱਟ ਸਾਡੇ ਸੂਬੇ ਦੀ ਸਰਕਾਰ ਨੂੰ, ਮੁੱਖ ਮੰਤਰੀ ਨੂੰ, ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ। ਤੁਹਾਡੇ ਮੰਤਰੀ ਕਹਿੰਦੇ ਧੂੰਆਂ ਨਹੀਂ ਜਾਂਦਾ ਤੇ ਤੁਸੀਂ ਸਾਨੂੰ ਕਹਿੰਦੇ ਕਿ ਤੁਸੀਂ ਪਰਚੇ ਕਰਵਾਓ, ਜਦ ਇਹ ਨਹੀਂ ਪਤਾ ਉਹ ਕਹਿ ਰਹੇ ਕਿ ਤੁਸੀਂ ਆਪ ਹੀ ਕਰ ਰਹੇ ਹੋ।
ਦੇਖੋ ਜੀ, ਮੈਂ ਅਸਲ ਗੱਲ ਇਹ ਹੈ ਵੀ ਮੈਂ ਹਜੇ ਨਵਾਂ ਨਵਾਂ ਆਇਆ ਸਰਕਾਰ 'ਚ, ਕਈਆਂ ਗੱਲਾਂ ਦਾ ਮੈਨੂੰ ਵੀ ਨਹੀਂ ਪਤਾ ਜਿਹੜੀਆਂ ਤੁਸੀਂ ਦੱਸ ਰਹੇ ਹੋ, ਪਰ ਜਿਹੜਾ ਆ ਹੁਣ ਤੁਸੀਂ ਗੱਲ ਕੀਤੀ ਹੈ ਕਣਕ ਦੀ, ਇਹ ਭਾਈ ਸਾਹਿਬ ਕਿਸੇ ਨੇ ਲਾਈ ਨਹੀਂ ਹੈ, ਇਹ ਤਾਂ ਬਾਈ ਚਾਂਸ ਲੱਗ ਗਈ। ਕਿੰਨੇ ਲੋਕਾਂ ਦਾ
ਲੱਗੀ ਬਾਈ ਚਾਂਸ। ਸਾਡਾ ਕਹਿਣ ਦਾ ਭਾਵ ਘੱਟੋ ਘੱਟ ਉਹ ਸੈਟੇਲਾਈਟ ਤਾਂ ਦੇਖਣ ਨਾ ਕਿ ਸੈਟੇਲਾਈਟ ਆਉਣ, ਉਹ ਗੱਡੀਆਂ ਪਹਿਲਾਂ ਉੱਥੇ ਜਾ ਵੜਨ, ਪ੍ਰਸ਼ਾਸਨ ਉੱਥੇ ਜਾਵੇ, ਪਹਿਲਾਂ ਹੀ ਖੜਾ ਹੋਵੇ ਵੀ ਦੇਖੋ ਅੱਗ ਲੱਗ ਗਈ, ਸਾਨੂੰ ਪਤਾ ਲੱਗ ਗਿਆ, ਅਸੀਂ ਇੱਥੇ ਪਹੁੰਚ ਗਏ। ਕਿੰਨੇ ਕੱਲ ਇੱਥੇ ਦੂਏ ਦੇ ਕੋਲ ਕਿੰਨਾ ਵੱਡਾ
3-3 ਮਹੀਨੇ ਪਹਿਲਾਂ ਤੁਰਦੇ ਸੀ ਤੇ ਹੁਣ ਫੋਨ ਕਰਿਆ ਤੋਂ ਨਹੀਂ ਆਉਂਦੇ।
ਇੱਕ ਹੀ ਫਾਇਰ ਬ੍ਰਿਗੇਡ
ਹੁਣ ਕਿੰਨਾ ਕਿੰਨਾ ਏਰੀਆ, 100-100 ਕਿੱਲਾ ਏਰੀਆ ਹੋ ਗਿਆ।
ਇੱਕੋ ਹੀ ਹੈ ਜੀ ਆਪਣੇ ਗਿੱਦੜਬਾਹੇ ਦੇ ਵਿੱਚ ਹੀ।
ਝੋਨੇ ਨੂੰ ਤਾਂ ਅੱਗ ਲਾਉਂਦੇ ਕਰਦੇ ਸੀ, ਉਦੋਂ ਪਹਿਲਾਂ ਪਹੁੰਚ ਜਾਂਦੇ ਸੀ ਉੱਥੇ ਹੀ।
ਫੇਰ ਜੀ ਆਪਣੀਆਂ ਵੇਖੋ ਟਰਾਲੀਆਂ ਆਪਣੇ MLA ਦੇ ਘਰੋਂ ਮਿਲੀਆਂ, ਠੀਕ ਹੈ ਜੀ।
ਕੋਈ ਕਾਰਵਾਈ
ਸਾਡੇ ਜਿਹੜੇ ਸਿਲੰਡਰ ਉਹ ਵਿਕ ਗਏ। ਵੇਖੋ ਵੀ ਉੱਥੇ ਕਿੰਨਾ ਕੁਛ ਲਲਾਮ ਹੀ ਕਰਦਾ ਜੀ, ਕਿਹਾ ਹੀ ਨਹੀਂ ਜਾਂਦਾ ਵੀ ਕੀ ਕੁਛ ਹੋਇਆ।
ਲੋਹੇ ਦੀਆਂ ਲੈਟਰੀਆਂ
ਫਰਿੱਜਾਂ ਸਾਡੀਆਂ ਕੀ ਜਿਹੜੇ ਏਸੀ ਸੀਗੇ, ਸਭ ਕੁਛ ਵੀ ਧੱਬਾ ਆਪਣੀ ਸਰਕਾਰ ਤੇ ਬਹੁਤ ਵੱਡਾ ਲੱਗਿਆ।
ਚੱਪਲ ਚੋਰ ਆਈ ਸਾਡੀ, ਟਰਾਲੀ ਚੋਰ, ਚੱਪਲ ਚੋਰ, ਕੜਛੀ ਚੋਰ, ਸਿਲੰਡਰ ਚੋਰ, ਸਰਕਾਰ ਚੋਰਾਂ ਦੀ ਹੈ। ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਸਾਡੀ ਪਿੱਠ 'ਚ ਛੁਰਾ ਮਾਰਿਆ ਜੀ।
ਬੋਰੀਆਂ ਖੰਡ ਦੀਆਂ
ਉਹ ਚਾਹੁੰਦੇ ਆ ਵੀ ਜੇ ਸਾਨੂੰ
ਇਹ ਸਾਰਾ ਖਰਚਾ ਜਿਹੜਾ ਸਾਡਾ ਜੀ ਉਹ ਤਾਂ ਦਵਾਇਆ ਜਾਵੇ, ਪਰ ਸਰਕਾਰ ਇਹਦੇ ਵਾਸਤੇ ਗਲਤੀ ਵੀ ਆਪਦੀ ਬਹੁਤ ਵੱਡੀ ਸਰਕਾਰ ਨੇ ਇਸ ਧੱਕਾ ਕੀਤਾ ਜੀ ਕਿਸਾਨਾਂ ਦੇ ਨਾਲ। ਇੱਕ ਪਾਸੇ ਕਿਸਾਨ ਕਹਿੰਦੇ ਸਰਕਾਰ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ, ਬਦਲਾਅ ਦੀ ਸਰਕਾਰ ਆ, ਔਰ ਇਹ 'ਚ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਬਦਲਾਅ ਲਿਆਉਣ ਦੇ ਵਿੱਚ ਵੱਡੀ ਮਤਲਬ ਜ਼ਿੰਮੇਵਾਰੀ ਨਿਭਾਈ ਆ, ਪਰ ਕਿਤੇ ਨਾ ਕਿਤੇ ਬਹੁਤ ਵੱਡਾ ਧੋਖਾ।
ਮੈਂ ਤਾਂ ਮੰਨਦਾ ਜੀ ਵੀ ਤੁਹਾਡੇ ਕਰਕੇ ਹੀ ਸਰਕਾਰ ਕਿਸਾਨ ਇੱਕ ਪਾਸੇ ਹੋ ਕੇ ਤੁਸੀਂ ਡਟ ਕੇ ਵੋਟਾਂ ਪਾਈਆਂ, ਤਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ।
ਅਸੀਂ 1.5 ਸਾਲ ਉੱਥੇ ਬੈਠ ਕੇ ਬਦਲਾਅ ਦੀਆਂ ਗੱਲਾਂ ਕਰੀਆਂ। ਜਿਹੜੇ 25 ਸਾਲ ਰਾਜ ਕਰਨਾ ਸੀ, ਤੁਸੀਂ ਉਸ ਦੇ ਨਾਲ ਸੀਗੇ, ਕੀ ਹਾਲ ਹੋਇਆ? ਇੱਕ MLA ਨਹੀਂ ਬਣਦਾ। ਬਦਲਾਅ ਲਿਆਂਦਾ ਤਾਂ ਹਮਦਰਦੀ ਨਾਲ ਲਿਆਂਦਾ, ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ, ਕਸ਼ਟ ਝੱਲ ਜਾਂਗੇ, ਉਹ ਤੋਂ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਦੇ ਸਾਡੇ 92 ਆ, ਤੁਸੀਂ ਇੱਕ ਲਿਆ ਕੇ ਦੇਖਿਓ। ਹਮਦਰਦੀ ਤੁਹਾਡੀ ਮਾਰਦੀ ਹੈ, ਜੀ ਤਾਂ ਬੜਾ ਕਰਦਾ ਹੈ ਪੱਥਰਾਂ ਦਾ ਮੀਂਹ ਵਰਾਈਏ, ਪਾਥੀਆਂ ਦਾ ਮੀਂਹ ਵਰਾਈਏ, ਪਰ ਅਸੀਂ ਵੀ ਸੋਚ ਰਹੇ ਹਾਂ ਯਾਰ ਸਾਡਾ
ਖਾ ਲਓ ਭਾਈ।
ਖਾਣੀਆਂ ਪੈਣਗੀਆਂ।
ਮੈਂ ਕਿਹੜਾ ਦੁੱਧ ਭਾਈਦਾ।
ਬਿਆਨ ਦੇ ਰਿਹਾ ਜੀ ਮੋਬਾਈਲ ਰਿਪੇਅਰ ਕਰਨ ਵਾਲਾ।
ਕਿਉਂ ਜੀ?
ਜਿਹੜਾ ਬੰਦਾ ਮੋਬਾਈਲ ਰਿਪੇਅਰ ਕਰਦਾ ਰਿਹਾ, ਬਾਡੀਆਂ ਪਾਉਂਦਾ, ਉਹਨੂੰ ਟਰਾਲੀਆਂ ਦਾ ਦੁੱਖ ਨਹੀਂਗਾ ਜੀ। 2.5-2.5 ਲੱਖ ਰੁਪਏ ਦੀ ਸਾਡੀਆਂ ਟਰਾਲੀਆਂ, ਉਹ ਕਹਿੰਦਾ ਅਸੀਂ ਟਰਾਲੀਆਂ ਦੀ ਇਨਕੁਆਇਰੀ ਕਰਾਵਾਂਗੇ ਜੀ। ਅੱਜ ਤੁਹਾਡੇ ਅੱਗੇ ਅਸੀਂ ਬੇਨਤੀ ਰੱਖੀ, ਤੁਸੀਂ ਸਵੀਕਾਰ ਕੀਤੀਆਂ ਸਾਡੀਆਂ, ਪਰ ਉਹ ਇਹੋ ਜਿਹੇ MLA ਸਰਕਾਰ ਨੇ ਚੁਣੇ ਆ।
ਸਾਰੀਆਂ ਗੱਲਾਂ ਜਿਹੜੀਆਂ ਰੱਖਿਆ ਗਈ, ਇਹ ਸਰਕਾਰ ਤੱਕ ਪਹੁੰਚਾਓ। ਹਾਈਬ੍ਰਿਡ ਝੋਨੇ ਦਾ ਪਹਿਲ ਦੇ ਬੇਸ ਤੇ ਮਸਲਾ ਹੱਲ ਕਰਵਾਓ ਜੀ।
ਸਾਰਾ ਕੁਝ ਝੋਲੀ 'ਚ ਪਾ ਕੇ ਲੈ ਕੇ ਜਾਊਂਗਾ ਜੀ।
ਮਿਹਰਬਾਨੀ।
ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ, ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਉਠਾਊਂਗਾ ਮੁੱਦਾ।
ਠੀਕ ਹੈ ਜੀ, ਧੰਨਵਾਦ।
ਵੀ ਭਾਈ ਮੇਰੇ ਹਲਕੇ ਦੇ ਕਿਸਾਨਾਂ ਨੂੰ ਆਹ ਪ੍ਰੋਬਲਮ ਆ, ਉਹਨਾਂ ਦੀ ਸੋਲਵ ਕਰ।
ਠੀਕ ਹੈ।
ਕੋਈ ਗੱਲ ਨੀ, ਕਰੂੰਗਾ।
ਝੋਨੇ ਦਾ ਜ਼ਰੂਰ ਕਰੋ।
ਇੱਕ ਇਹ ਦੱਸੋ, ਪਿਛਲੇ ਵਾਰੀ ਉਹੀ ਹੀ ਜਿਹੜਾ 26 ਬੋਲਿਆ ਸਰਕਾਰ ਨੇ, ਯੂਨੀਵਰਸਿਟੀ ਦਾ ਬੀ ਹੈ, ਉਹ ਛੈਲਰ ਵਾਲੇ ਲੈਂਦੇ ਨਹੀਂ ਸੀ, ਸਾਥੋਂ 10-10 ਕਿਲੋ ਕਾਟ ਲਈ ਹੈ।
ਨਹੀਂ, ਮੈਂ ਤਾਂ ਇੱਥੇ ਲੱਗਣ ਨਹੀਂ ਦਿੱਤੀ।
ਚਲੋ ਤੁਸੀਂ ਯਾਰ ਗਿੱਦੜ
ਬਹੁਤ ਲੱਗੀ ਇਹ।
ਇੱਕ ਲਾਸਟ ਵਿੱਚ ਹੋਰ ਜੀ, ਇੱਕ ਨਵਾਂ ਮੁੱਦਾ ਚੱਲ ਰਿਹਾ ਐਮਐਲਏ ਸਾਹਿਬ, ਇੱਕ ਇਸ ਵਾਰੀ ਨਾ ਨਵੀਂ ਬਿਮਾਰੀ ਆਈ ਹੈ ਕਣਕ ਨੂੰ, ਕਰਨਾਲ ਬੰਟ ਦੇ ਨਾਂ ਦੇ ਉੱਤੇ, ਸ਼ਾਇਦ ਤੁਹਾਡੀ ਨਿਗਾਹ ਦੇ ਵਿੱਚ ਆਈ ਹੈ।
ਮੇਰੇ ਧਿਆਨ ਚੋਂ ਪਾਸੇ ਹੋ ਗਈ।
ਬਹੁਤ ਸਾਰੀਆਂ ਕਣਕਾਂ ਨੇ ਜਿਹੜੀਆਂ ਦਾਣਾ
ਜਿਹੜੀ ਉਹ ਕਾਲੀ ਹੋ ਗਈ।
ਹਾਂ, ਕਾਲੀ, ਹਾਂਜੀ।
ਉਹਦੇ ਬਾਰੇ ਜ਼ਰੂਰ ਸਰਕਾਰ ਨੂੰ ਗੌਰ ਕਰਨੀ, ਕਿਉਂਕਿ ਲੋਕ ਵਿਚਾਰੇ ਇੱਕ ਤਾਂ ਹਾਂ, ਵਿਕਣ ਦੇ ਵਿੱਚ ਦਿੱਕਤ ਆ ਰਹੀ ਹੈ।
ਇਹ ਕੱਲ ਮੇਰੇ ਧਿਆਨ ਚ ਆਈ। Problem ਆ।
ਹਾਂ, ਦੂਸਰੀ ਗੱਲ ਹੈ ਜਦੋਂ ਰੇਟ ਦਾ ਕੱਟ ਲੱਗਦਾ ਤਾਂ ਉਹ ਲੋਕਾਂ ਨੂੰ ਜ਼ਰੂਰ ਉਹਦੇ ਵਿੱਚ
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਠਾਊਂਗਾ ਜੀ, ਠਾਊਂਗਾ। ਕੋਈ ਗੱਲ ਨਹੀਂ ਭਾਈ ਸਾਹਿਬ।
ਠੀਕ ਹੈ ਜੀ।
ਬਹੁਤ ਹਮਦਰਦੀ ਹੈ ਤੁਹਾਡੇ ਨਾਲ।
ਤੁਹਾਡਾ ਵੀ ਨਹੀਂ, ਉਹ ਨਾ ਜਦੋਂ ਸਰਕਾਰ ਦਾ ਯੂਨੀਵਰਸਿਟੀ ਨੇ ਬੀਜ ਡਿਕਲੇਅਰ ਕਰਤਾ, ਫਿਰ ਛੈਲਰਾਂ ਵਾਲੇ ਜਿਵੇਂ ਉਹਨੂੰ ਤਾਂ ਆਖਦਾ ਵੀ ਕੱਟ ਹੈ, ਤੇ ਉਹਨੂੰ ਕੱਟ ਕਿਉਂ, ਮੰਨ ਲਓ ਉਹਨੂੰ ਕਿਉਂ ਨਹੀਂ ਲਿਆ ਪਿਛਲੇ ਸਾਲ 26 ਨੂੰ?
ਠੀਕ ਹੈ ਜੀ। 26 ਨੂੰ ਲੈਣਾ ਚਾਹੀਦਾ ਸੀ। ਨਹੀਂ, ਪਰ ਮੈਨੂੰ ਜਿਹੜਾ ਮੇਰੇ ਧਿਆਨ ਚ ਆ ਗਿਆ ਭਾਈ ਸਾਹਿਬ, ਉਹ ਤਾਂ ਨਹੀਂ ਮੈਂ ਲੱਗਣ ਦਿੱਤਾ।
ਨਹੀਂ, ਬਹੁਤ ਜਗ੍ਹਾ ਤੇ ਲੱਗਿਆ ਜੀ।
ਨਿਕਲ ਗਿਆ, ਉਹ ਹੋ ਗਿਆ।
ਚਲੋ ਕੋਈ ਨਹੀਂ, ਯਾਰ ਤੁਹਾਡੇ ਧਿਆਨ ਚ ਕਰਾ ਦਾਂਗੇ।
ਮੈਂ ਖਿਆਲ ਖਿਆਲ ਰੱਖੋ।